ਸੰਸਾਰ ਦੇ ਅੰਦਰ ਦੁੱਖ ਤੇ ਸੁੱਖ ਕੁਦਰਤ ਦੀ, ਪਰਮਾਤਮਾ ਦੀ ਦਾਤ ਹੈ। ਕੇਤਿਆਂ ਦੂਖ ਰੂਪ ਸਦ ਮਾਰ, ਕੇਤੇ ਦਾਤ ਤੇਰੀ ਦਾਤ। ਬਾਣੀ ਵਿੱਚ ਗੁਰੂ ਨਾਨਕ ਸਾਹਿਬ ਦਾ ਬਚਨ। ਪਰ ਜਦੋਂ ਕੋਈ ਸਿੱਖ ਗੁਰੂ ਦੇ ਉਪਦੇਸ਼ ਦੇ ਮੁਤਾਬਕ ਚੱਲ ਪੈਂਦਾ ਹੈ, ਫਿਰ ਉਹਦੇ ਦੁੱਖ ਨੇ ਜਿਹੜੇ ਹੌਲੀ ਹੌਲੀ ਉਹਨਾਂ ਦੀ ਉਹਨੂੰ ਸਮਝ ਆਉਂਦੀ ਹੈ, ਉਹਨਾਂ ਦੁੱਖਾਂ ਤੋਂ ਫਿਰ ਉਹ ਘਬਰਾਉਂਦਾ ਨਹੀਂ, ਉਹਨਾਂ ਦੁੱਖਾਂ ਤੋਂ ਟਾਕਰਾ ਕਰਦਾ ਹੈ। ਭਾਈ ਗੁਰਦਾਸ ਨੇ ਆਪਣੀ ਬਾਣੀ ਦੇ ਵਿੱਚ ਬਚਨ ਕੀਤਾ, ਕਹਿੰਦੇ ਜਿਸ ਤਰ੍ਹਾਂ ਚੱਕੀ ਦੇ ਪੁੜ ਨੇ ਨਾ, ਦੋ ਪੱਥਰ ਨੇ ਚੱਕੀ ਦੇ ਜਿਹੜੇ, ਉਹਨਾਂ ਨੂੰ ਸਿਰ ਤੇ ਚੁੱਕ ਕੇ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਬਹੁਤ ਔਖਾ ਹੈ, ਕਿਉਂਕਿ ਭਾਰੀ ਬਹੁਤ ਨੇ ਔਰ ਉਹ ਗੋਲ ਹੁੰਦੇ ਨੇ ਚੱਕੀ ਦੇ ਪੁੜ ਜਿਹੜੇ, ਉਹਨਾਂ ਨੂੰ ਖਿੱਚ ਕੇ ਇੱਕ ਥਾਂ ਤੋਂ ਦੂਜੀ ਥਾਂ ਲਿਜਾਇਆ ਜਾ ਸਕਦਾ। ਜੈਸੇ ਪਟ ਚੱਕੀ ਕੇ ਮੂਢ ਕੇ ਨਾ ਉਠਾਏ ਜਾਤ, ਕਲਾ ਕੀ ਦੀਏ ਜਗ ਐਚਤ ਅਚਿੰਤ। ਫਿਰ ਦੂਜੀ ਉਦਾਹਰਨ ਭਾਈ ਗੁਰਦਾਸ ਨੇ ਦਿੱਤੀ। ਕਹਿੰਦੇ ਹਾਥੀ ਅਤੇ ਸ਼ੇਰ ਨੂੰ ਸਿੱਧਿਆਂ ਜਾ ਕੇ ਫੜਨਾ ਬਹੁਤ ਔਖਾ, ਪਰ ਜੁਗਤੀ ਨਾਲ ਇਨਸਾਨ ਉਹਨਾਂ ਨੂੰ ਕਾਬੂ ਕਰ ਲੈਂਦਾ। ਜੈਸੇ ਗਜ ਕੇਹਰ ਨਾ ਬਲ ਕੀਏ ਬਸ ਹੋਤ ਜਤਨ ਕੇ ਆਨੰਦ ਸਾਮਤ ਸਮਤ। ਕਹਿੰਦੇ ਜਤਨ ਨਾਲ ਉਹਨਾਂ ਨੂੰ ਬਸ ਕੀਤਾ ਜਾ ਸਕਦਾ। ਤੀਜੀ ਉਦਾਹਰਨ ਭਾਈ ਗੁਰਦਾਸ ਨੇ, ਕਹਿੰਦੇ ਜਿਸ ਤਰ੍ਹਾਂ ਕੋਈ ਨਦੀ ਦਰਿਆ ਬਹੁਤਾ ਚੜ੍ਹਿਆ ਹੋਵੇ, ਜਿਵੇਂ ਹੁਣ ਚੜ੍ਹੇ ਹੋਏ ਨੇ, ਹੜ੍ਹ ਆਏ ਹੋਏ ਨੇ, ਪਰ ਕਿਸ਼ਤੀ ਵਿੱਚ ਬਹਿ ਕੇ ਇਹਨਾਂ ਨੂੰ ਪਾਰ ਕੀਤਾ ਜਾ ਸਕਦਾ ਹੈ, ਨਦੀਆਂ ਨੂੰ, ਦਰਿਆਵਾਂ ਨੂੰ। ਕਹਿੰਦੇ ਇਹ ਭਿਆਨਕ ਰੂਪ ਧਾਰ ਲੈਣ, ਇਹਨਾਂ ਨੂੰ ਤਰ ਕੇ ਦੂਜੇ ਪਾਸੇ ਜਾਣਾ ਬਹੁਤ ਔਖਾ ਹੈ, ਪਰ ਕਿਸ਼ਤੀਆਂ ਦੇ ਰਾਹੀਂ ਦੂਜੇ ਪਾਸੇ ਜਾਇਆ ਜਾ ਸਕਦਾ। ਜੈਸੇ ਸਰ ਕਾ ਪਰਬਲ ਦੇਖਤ ਭਿਆਨ, ਸਿਰ ਮੈਂ ਚੜ੍ਹ ਪਾਰ ਉਤਰੇ ਤੇ। ਹੁਣ ਭਾਈ ਗੁਰਦਾਸ ਕਹਿੰਦੇ ਇਸ ਤਰ੍ਹਾਂ ਦੁੱਖ ਤੇ ਸੁੱਖ ਨੇ, ਜਿਨ੍ਹਾਂ ਦੀ ਸਮਝ ਨਹੀਂ ਆਉਂਦੀ। ਬੰਦਾ ਕਈ ਵਾਰ ਦੁੱਖਾਂ ਵਿੱਚ ਇੰਨਾ ਦੁਖੀ ਹੋ ਜਾਂਦਾ ਹੈ ਕਿ ਪਰਮਾਤਮਾ ਕੋਲੋਂ ਹੀ ਦੁਖੀ ਹੋ ਜਾਂਦਾ ਹੈ। ਕਈ ਵਾਰ ਸੁੱਖਾਂ ਵਿੱਚ ਇੰਨਾ ਮਗਨ ਮਸਤ ਹੋ ਜਾਂਦਾ ਹੈ, ਫਿਰ ਵੀ ਰੱਬ ਨੂੰ ਨਹੀਂ ਮੰਨਦਾ ਹੈ, ਕਿਉਂਕਿ ਇਹਦੇ ਕੋਲ ਸੁੱਖ ਨਹੀਂ। ਤੇ ਭਾਈ ਗੁਰਦਾਸ ਕਹਿੰਦੇ ਜੇ ਜੀਵਨ ਵਿੱਚ ਇਹ ਦੁੱਖ ਆਉਂਦੇ ਨੇ ਤਾਂ ਗੁਰੂ ਦਾ ਉਪਦੇਸ਼ ਇੱਕ ਪਾਣੀ ਦੀ ਆਈ ਹੈ, ਤੇ ਦੁੱਖ ਨੇ ਭਾਈ ਸੜ ਜਾਣਗੇ, ਭਾਵ ਸਦਾ ਨਹੀਂ ਰਹਿਣੇ। ਜੇ ਅੱਜ ਇਹ ਸਮੇਂ ਬਣੇ ਹੋਏ ਨੇ, ਸਦਾ ਨਹੀਂ ਰਹਿਣੇ। ਤੈਸੇ ਦੁੱਖ ਸੁੱਖ ਬਹੁ ਬਿਖਮ ਸੰਸਾਰ ਵਿੱਚ, ਗੁਰੂ ਉਪਦੇਸ਼ ਜਲ ਜਲ ਜਾਏ। ਕਹਿੰਦੇ ਗੁਰੂ ਦੇ ਉਪਦੇਸ਼ ਨਾਲੇ ਭਾਈ ਸੜ ਕੇ ਰਾਖ ਹੋ ਜਾਣਗੇ। ਸਦਾ ਇੱਕੋ ਜਿਹਾ ਸਮਾਂ ਨਹੀਂ ਰਹਿੰਦਾ ਸਿਆਣੇ। ਜੇ ਅੱਜ ਪੰਜਾਬ ਦੀ ਧਰਤੀ ਤੇ ਦੁਖਾਂਤ ਵਰਤ ਗਿਆ ਤੇ ਗੁਰੂ ਕਿਰਪਾ ਕਰੇਗਾ, ਫਿਰ ਚੰਗੇ ਦਿਨ ਲੈ ਕੇ ਆਏਗਾ। ਇਹ ਆਸ ਰੱਖਣੀ ਚਾਹੀਦੀ ਹੈ, ਗੁਰੂ ਦੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ ਕਿ ਉਹ ਜਿਹੜੇ ਬੰਨ੍ਹ ਲਾਉਣ ਵਾਲੇ ਨੇ ਵਿਚਾਰੇ, ਉਹ ਬਾਣੀ ਵੀ ਪੜ੍ਹਦੇ ਨੇ ਤੇ ਬੰਨ੍ਹ ਵੀ ਲਾਉਂਦੇ ਨੇ, ਗੁਰੂ ਤੇ ਭਰੋਸਾ ਨਾ ਇਸੇ ਕਰਕੇ।